ਜਦੋਂ ਗੁਰੂ ਨਾਨਕ ਦੇਵ ਜੀ ਦਾ ਵਿਆਹ ਸੀ ਤਾਂ ਉਹਨਾਂ ਨੇ ਇੱਕ ਕੰਧ ਨੂੰ ਵਰਦਾਨ ਦਿੱਤਾ ਸੀ ਕਿ ਇਹ ਕੰਧ ਜੁਗੋਂ ਜੁਗ ਤੱਕ ਕਾਇਮ ਰਹੇਗੀ। ਸੋ ਕਈ ਸਾਲਾਂ ਤੋਂ ਉਹ ਕੰਧ ਹੁਣ ਤੱਕ ਢਹਿ ਨਹੀਂ ਪਾਈ। ਸੋ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਸ੍ਰੀ ਕੰਧ ਸਾਹਿਬ ਗੁਰਦੁਆਰੇ ਬਟਾਲੇ ਵਿਖੇ। ਤੁਸੀਂ ਸਾਹਮਣੇ ਦੇਖ ਸਕਦੇ ਹੋ ਗੁਰਦੁਆਰਾ ਸ੍ਰੀ ਕੰਧ ਸਾਹਿਬ ਜੀ। ਬਾਬੇ ਨਾਨਕ ਦੇਵ ਦੇ ਇਸ ਇਤਿਹਾਸਕ ਗੁਰੂ ਘਰ ਦੀ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। 1487 ਈਸਵੀ ਚ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ ਤੋਂ ਬੀਬੀ ਸੁਲੱਖਣੀ ਜੀ ਨੂੰ ਵਿਆਹੁਣ ਬਟਾਲੇ ਆਉਂਦੇ ਨੇ ਤੇ ਇਸ ਜਗ੍ਹਾ ਤੇ ਆਣ ਕੇ ਬਰਾਤ ਆਰਾਮ ਕਰਦੀ ਏ। ਬਾਬਾ ਜੀ ਹੁਣੀ ਇਸ ਕੰਧ ਦੇ ਕੋਲ ਬੈਠੇ ਹੁੰਦੇ ਨੇ। ਜੀ ਹਾਂ, ਆਹ ਏ ਉਹ ਤਿਲਿਸਮੀ ਕੰਧ ਜਿਹੜੀ ਅੱਜ ਤੱਕ ਡਿੱਗੀ ਨਹੀਂ ਏ। ਸੰਗਤੋ, ਚੰਗੀ ਤਰ੍ਹਾਂ ਦਰਸ਼ਨ ਕਰ ਲਓ। ਬਾਬਾ ਨਾਨਕ ਦੇਵ ਜੀ ਇਸ ਕੰਧ ਦੇ ਕੋਲ ਬੈਠੇ ਹੋਏ ਸਨ ਤਾਂ ਕਿਸੇ ਬਜ਼ੁਰਗ ਔਰਤ ਨੇ ਕਿਹਾ, "ਬੱਚਾ, ਮੀਂਹ ਪਿਆ ਹੋਇਆ ਏ, ਇਹ ਕੰਧ ਕੱਚੀ ਏ ਤੇ ਢਹਿਣ ਵਾਲੀ ਏ, ਤੂੰ ਇੱਥੋਂ ਉੱਠ ਕੇ ਪਰਾਂ ਹੋ ਜਾ।" ਤਾਂ ਬਾਬੇ ਨਾਨਕ ਨੇ ਕਿਹਾ, "ਮਾਤਾ ਭੋਲੀਏ, ਇਹ ਕੰਧ ਜੁਗੋਂ ਜੁਗ ਤੱਕ ਕਾਇਮ ਰਹੇਗੀ ਤੇ ਸਾਡੇ ਵਿਆਹ ਦੀ ਯਾਦਗਾਰੀ ਹੋਵੇਗੀ। ਸੋ ਅੱਜ ਤੱਕ ਇਹ ਕੰਧ ਡਿੱਗੀ ਨਹੀਂ ਏ। ਲੋਕ ਇਸ ਦੀ ਮਿੱਟੀ ਆਪਣੇ ਘਰ ਲਿਜਾਣ ਲੱਗ ਪਏ ਸੀ, ਇਸੇ ਕਰਕੇ ਹੀ ਇਸ ਨੂੰ ਸ਼ੀਸ਼ੇ 'ਚ ਕਵਰ ਕੀਤਾ ਹੋਇਆ ਏ।" ਤੁਹਾਡੇ ਵਿੱਚੋਂ ਕੌਣ-ਕੌਣ ਇੱਥੇ ਗਿਆ ਏ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹ ਵੀ ਜ਼ਰੂਰ ਦੱਸਿਓ ਕਿ ਆਹ 10 ਸਤੰਬਰ 2024 ਨੂੰ ਬਾਬੇ ਨਾਨਕ ਦੇ ਵਿਆਹ ਕੌਣ-ਕੌਣ ਗਿਆ। ਬਾਬੇ ਨਾਨਕ ਦੀ ਇਸ ਪਿਆਰੀ ਯਾਦਗਾਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।